ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh Sahib ji ਦੇ ਦਰ ਤੇ ਜੇ ਆਪਾਂ ਖਾਲਸਾ ਜੀ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੀਏ ਤਾਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਆਪਣੀ ਅਰਦਾਸ ਬੇਨਤੀ ਜ਼ਰੂਰ ਸੁਣਦੇ ਨੇ ਤੇ ਪੂਰੀ ਵੀ ਕਰਦੇ ਨੇ। ਜੇ ਆਪਣੀ ਸ਼ਰਧਾ ਭਾਵਨਾ ਹੋਈ ਖਾਲਸਾ ਜੀ ਗੁਰੂ ਦੇ ਪ੍ਰਤੀ ਤੇ ਆਪਣੀ ਕੀਤੀ ਗਈ ਅਰਦਾਸ ਬੇਨਤੀ ਕਦੇ ਵੀ ਖਾਲੀ ਨਹੀਂ ਜਾਂਦੀ। ਤੇ ਜੇ ਆਪਾਂ ਸ਼ਰਧਾ ਭਾਵਨਾ ਹੀ ਨਹੀਂ ਰੱਖਦੇ, ਮਨ ਤੋਂ ਉੱਪਰੋਂ ਉੱਪਰੋਂ ਅਰਦਾਸ ਬੇਨਤੀ ਕਰਦੇ ਰਹਿੰਦੇ ਆ, ਫਿਰ ਖਾਲਸਾ ਜੀ ਉਹ ਅਰਦਾਸ ਬੇਨਤੀ ਕਦੇ ਵੀ ਪੂਰੀ ਨਹੀਂ ਹੁੰਦੀ। ਇਸੇ ਤਰ੍ਹਾਂ ਖਾਲਸਾ ਜੀ ਕਈਆਂ ਸੰਗਤਾਂ ਦਾ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਸਾਹਿਬਾਨਾਂ ਸ਼ਹੀਦਾਂ ਸਿੰਘਾਂ ਦੇ ਪ੍ਰਤੀ ਇੰਨਾ ਪ੍ਰੇਮ ਤੇ ਸ਼ਰਧਾ ਭਾਵਨਾ ਬਣੀ ਹੋਈ ਹੈ ਖਾਲਸਾ ਜੀ ਕਿ ਜਿੰਨਾ ਉਹਨਾਂ ਨੇ ਚਾਹਿਆ, ਜਿੰਨਾ ਉਹਨਾਂ ਨੇ ਮੰਗਿਆ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੋਂ, ਤਾਂ ਪਰਮਾਤਮਾ ਨੇ ਉਹਨਾਂ ਨੂੰ ਸੋਚ ਤੋਂ ਵੀ ਵੱਧ ਕੇ ਦਿੱਤਾ, ਕਿਉਂਕਿ ਖਾਲਸਾ ਜੀ ਉਹਨਾਂ ਦੀ ਸ਼ਰਧਾ ਭਾਵਨਾ ਤੇ ਭਰੋਸਾ ਹੀ ਇੰਨਾ ਬਣਿਆ ਹੋਇਆ ਸੀ। ਜਿਵੇਂ ਆਪਾਂ ਗੁਰਬਾਣੀ ਦੇ ਜਾਪ ਕਰਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਤਾਂ ਖਾਲਸਾ ਜੀ ਉਸੇ ਤਰ੍ਹਾਂ ਤੁਸੀਂ ਸ਼ਰਧਾ ਭਾਵਨਾ ਤੇ ਭਰੋਸਾ ਵੀ ਬਣਾ ਕੇ ਰੱਖਣਾ ਹੈ। ਹਰ ਰੋਜ਼ ਬਹਿੰਦੇ ਉੱਠਦੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਿਆ ਕਰੋ, ਅਰਦਾਸ ਬੇਨਤੀ ਕਰਿਆ ਕਰੋ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਤੁਹਾਡੀ ਅਰਦਾਸ ਬੇਨਤੀ ਸੁਣਨਗੇ। ਇਸੇ ਤਰ੍ਹਾਂ ਖਾਲਸਾ ਜੀ ਕਈ ਵਾਰ ਆਪਣੇ ਮਨ ਦੇ ਵਿੱਚ ਆ ਜਾਂਦਾ ਤੇ ਬਹੁਤ ਭੈਣ ਭਰਾਵਾਂ ਦੇ ਕਮੈਂਟ ਵੀ ਆਉਂਦੇ, ਇੰਸਟਾਗ੍ਰਾਮ ਤੇ ਮੈਸੇਜ ਵੀ ਆਉਂਦੇ ਨੇ ਕਿ ਅਸੀਂ ਤਾਂ ਪਾਠ ਵੀ ਕਰਦੇ ਆ, ਅਸੀਂ ਤਾਂ ਚੁਪਹਿਰਾ ਸਾਹਿਬ ਵੀ ਕੱਟਦੇ ਆ, ਸੇਵਾ ਵੀ ਕਰਦੇ ਆ, ਪਰ ਫਿਰ ਵੀ ਸਾਡੀ ਅਰਦਾਸ ਬੇਨਤੀ ਹੈ ਜੋ ਪੂਰੀ ਨਹੀਂ ਹੋ ਰਹੀ। ਸਾਡੀ ਅਰਦਾਸ ਬੇਨਤੀ ਅਸੀਂ ਬਹੁਤ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਕਰ ਰਹੇ ਹਾਂ, ਪਰ ਹਜੇ ਸਾਡਾ ਕੋਈ ਵੀ ਕਾਰੋਬਾਰ, ਕੋਈ ਵੀ ਕਾਰਜ ਸਿੱਧ ਨਹੀਂ ਹੋ ਰਿਹਾ। ਤਾਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਜ਼ਰੂਰ ਇੱਕ ਵਾਰ ਪਰਖਦੇ ਨੇ ਕਿ ਆਪਾਂ ਕਿੰਨਾ ਕੁ ਸਮਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਰਹਿੰਦੇ ਹਾਂ ਤੇ ਕਿੰਨੇ ਕੁ ਸਮੇਂ ਲਈ ਆਪਣੀ ਸ਼ਰਧਾ ਭਾਵਨਾ ਤੇ ਭਰੋਸਾ ਬਣਿਆ ਰਹਿੰਦਾ। ਕਿਉਂਕਿ ਖਾਲਸਾ ਜੀ ਜੋ ਆਪਣਾ ਜਿਹੜਾ ਮਨ ਏ, ਇਹ ਬਹੁਤ ਸ਼ੈਤਾਨ ਏ ਦਾ ਘਰ ਏ। ਇੱਕ ਇਹ ਆਪਣਾ ਮਨ ਏ ਜਿਹੜਾ ਇਹ ਡਾਵਾਂ ਡੋਲ ਹੁੰਦਾ ਰਹਿੰਦਾ। ਜਦੋਂ ਆਪਾਂ ਪਾਠ ਵੀ ਕਰਦੇ ਹਾਂ, ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਸੇਵਾ ਵੀ ਕਰਦੇ ਹਾਂ, ਪਰ ਫਿਰ ਵੀ ਖਾਲਸਾ ਜੀ ਆਪਣੀ ਅਰਦਾਸ ਬੇਨਤੀ ਨਹੀਂ ਪੂਰੀ ਹੁੰਦੀ ਪਈ। ਆਪਾਂ ਨੂੰ ਕੋਈ ਵੀ ਰਸਤਾ ਨਹੀਂ ਦਿਖ ਰਿਹਾ ਕਿ ਜੇ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੰਗੀ ਪਰੇਸ਼ਾਨੀ ਹੈ, ਉਸ ਨੂੰ ਲੈ ਕੇ ਆਪਣੇ ਘਰ ਦੇ ਵਿੱਚ ਤਾਂ ਆਪਾਂ ਅਰਦਾਸ ਬੇਨਤੀ ਵੀ ਕਰਦੇ ਹਾਂ, ਪਾਠ ਵੀ ਕਰਦੇ ਹਾਂ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਅਰਦਾਸ ਬੇਨਤੀ ਸੁਣ ਨਹੀਂ ਰਹੇ। ਤੇ ਇੱਕ ਪਾਸੇ ਤਾਂ ਖਾਲਸਾ ਜੀ ਆਪਾਂ ਅਰਦਾਸ ਬੇਨਤੀ ਵੀ ਕਰਦੇ ਹਾਂ, ਪਾਠ ਵੀ ਕਰਦੇ ਹਾਂ, ਤੇ ਦੂਸਰੇ ਪਾਸੇ ਜਿਹੜਾ ਆਪਣਾ ਮਨ ਏ ਉਹ ਆਪਣੇ ਘਰ ਦੇ ਹਾਲਾਤਾਂ ਨੂੰ ਲੈ ਕੇ ਜਾਂ ਘਰ ਦੇ ਵਿੱਚ ਜੋ ਵੀ ਪ੍ਰੋਬਲਮ ਏ ਉਸ ਨੂੰ ਲੈ ਕੇ ਆਪਣਾ ਜਿਹੜਾ ਮਨ ਏ ਉਹ ਡਾਵਾਂਡੋਲ ਹੋਇਆ ਰਹਿੰਦਾ ਕਿ ਪਤਾ ਨਹੀਂ ਕੀ ਹੋਵੇਗਾ, ਮੇਰੀ ਅਰਦਾਸ ਬੇਨਤੀ ਪੂਰੀ ਹੋਵੇਗੀ ਵੀ ਕਿ ਨਾ। ਇਸ ਗੱਲ ਨਾਲ ਵੀ ਖਾਲਸਾ ਜੀ ਪੂਰੇ 101% ਸਹਿਮਤ ਹਾਂ, ਪਰ ਜੇ ਤੁਸੀਂ ਪਾਠ ਕਰ ਰਹੇ ਹੋ, ਸੇਵਾ ਕਰ ਰਹੇ ਹੋ, ਤੇ ਬਸ ਤੁਹਾਡੇ ਅੱਗੇ ਬੇਨਤੀ ਇਹੀ ਹੈ ਕਿ ਤੁਸੀਂ ਭਰੋਸਾ ਬਣਾ ਕੇ ਰੱਖੋ, ਭਰੋਸਾ ਬਣਾ ਕੇ ਰੱਖੋ, ਸ਼ਰਧਾ ਭਾਵਨਾ ਰੱਖ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਦੇ ਨਾਲ ਜੁੜੇ ਰਹੋ, ਗੁਰੂ ਵਾਲੇ ਬਣ ਕੇ ਰਹੋ। ਪਰਮਾਤਮਾ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਤੁਹਾਡੇ ਤੇ ਕਿਰਪਾ ਕਰਨਗੇ। ਪਰ ਜੇ ਆਪਾਂ ਅਰਦਾਸ ਬੇਨਤੀ ਕਰਦੇ ਆ ਨਾ ਖਾਲਸਾ ਜੀ, ਤਾਂ ਉਹ ਭਰੋਸਾ ਸਭ ਤੋਂ ਵੱਡੀ ਚੀਜ਼ ਏ। ਅਰਦਾਸ ਬੇਨਤੀ ਦੇ ਨਾਲ ਨਾਲ ਭਰੋਸਾ ਜ਼ਰੂਰ ਬਣਾ ਕੇ ਰੱਖਣਾ ਹੈ। ਜਿੰਨਾ ਮਰਜ਼ੀ ਤੁਹਾਡੀ ਜ਼ਿੰਦਗੀ ਦੇ ਵਿੱਚ ਤੰਗੀ ਪਰੇਸ਼ਾਨੀ ਆ ਜੇ, ਪਰ ਤੁਸੀਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੋਂ ਕਦੀ ਦੂਸਰੇ ਦਰ ਤੇ ਨਹੀਂ ਜਾਣਾਗਾ। ਭਰੋਸਾ ਇਸ ਚੀਜ਼ ਨੂੰ ਕਹਿੰਦੇ ਆ ਖਾਲਸਾ ਜੀ, ਜੋ ਬੰਦਾ ਇੱਕ ਦਰ ਦਾ ਹੋ ਕੇ ਰਹਿੰਦਾ। ਇਸੇ ਤਰ੍ਹਾਂ ਖਾਲਸਾ ਜੀ ਹੁਣ ਆਪਾਂ ਚੁਪਹਿਰਾ ਸਾਹਿਬ ਦੀ ਗੱਲ ਕਰਦੇ ਹਾਂ। ਕਈ ਭੈਣ ਭਰਾਵਾਂ ਦੀ ਤਾਂ ਅਰਦਾਸ ਬੇਨਤੀ 3 ਚੁਪਹਿਰਾ ਸਾਹਿਬ ਕੱਟਣ ਦੇ ਨਾਲ ਹੀ ਪੂਰੀ ਹੋ ਗਈ, ਤੇ ਕਈਆਂ ਦੀ 5 ਚੁਪਹਿਰਾ ਸਾਹਿਬ ਕੱਟਣ ਦੇ ਨਾਲ ਅਰਦਾਸ ਬੇਨਤੀ ਪੂਰੀ ਹੋਈ ਏ, ਤੇ ਕਈਆਂ ਦੀ 7 ਤੇ ਕਈਆਂ ਦੀ 11 ਦੇ ਨਾਲ। ਹੁਣ ਖਾਲਸਾ ਜੀ ਆਪਾਂ ਗੱਲ ਕਰਦੇ ਹਾਂ, ਕਈ ਭੈਣ ਭਰਾ ਇਹ ਵੀ ਕਹਿੰਦੇ ਨੇ ਕਿ ਸਾਨੂੰ 6 ਮਹੀਨੇ ਸਾਲ ਹੋ ਗਿਆ ਚੁਪਹਿਰਾ ਸਾਹਿਬ ਕੱਟਦਿਆਂ, ਪਰ ਸਾਡੀ ਅਰਦਾਸ ਬੇਨਤੀ ਨਹੀਂ ਪੂਰੀ ਹੋਈ। ਤਾਂ ਖਾਲਸਾ ਜੀ ਤੁਹਾਡੇ ਅੱਗੇ ਇਹੀ ਬੇਨਤੀ ਏ ਕਿ ਜਦੋਂ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਹੋ, ਨਾਲ ਜੋਤ ਜਗਾਉਂਦੇ ਹੋ, ਦੇਗ ਤਿਆਰ ਕਰਦੇ ਹੋ, ਅਰਦਾਸ ਬੇਨਤੀ ਕਰਦੇ ਹੋ, ਸੇਵਾ ਸਿਮਰਨ ਕਰਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ, ਜਿੰਨੀ ਵਾਰ ਵੀ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਪਾਠ ਕਰਕੇ ਅਰਦਾਸ ਬੇਨਤੀ ਕਰਦੇ ਹੋ, ਤਾਂ ਤੁਸੀਂ ਜ਼ਰੂਰ ਇੱਕ ਵਾਰ ਚੰਗੀ ਤਰ੍ਹਾਂ ਦੇਖਿਓ ਕਿ ਤੁਹਾਡੇ ਕੋਲੋਂ ਕਿੱਥੇ ਕਮੀ ਰਹਿੰਦੀ ਪਈ, ਕਿੱਥੇ ਤੁਹਾਡੇ ਕੋਲੋਂ ਕਮੀ ਰਹਿ ਰਹੀ ਹੈ, ਜਿਸ ਕਰਕੇ ਤੁਹਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੋ ਰਹੀ। ਜਦੋਂ ਤੁਸੀਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਖਾਲਸਾ ਜੀ ਦੇਖੋਗੇ, ਤੁਹਾਨੂੰ ਜ਼ਰੂਰ ਕਿਤੇ ਨਾ ਕਿਤੇ ਆਪਣੀ ਕਮੀ ਮਹਿਸੂਸ ਆਵੇਗੀ। ਇੱਕ ਵਾਰ ਖਾਲਸਾ ਜੀ ਕਿਸੇ ਆਮ ਇਨਸਾਨ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ, ਕਿਸੇ ਮਹਾਂਪੁਰਸ਼ਾਂ ਦੇ ਅੱਗੇ ਬਚਨ ਕੀਤੇ ਕਿ ਵੀ ਅਸੀਂ ਬਹੁਤ ਪਾਠ ਕਰਦੇ ਹਾਂ, ਚੌਪਈ ਸਾਹਿਬ ਦਾ ਬਹੁਤ ਪਾਠ ਕਰਦੇ ਹਾਂ, ਪਰ ਸਾਡੇ ਤੇ ਕੋਈ ਕਿਰਪਾ ਨਹੀਂ ਹੋ ਰਹੀ ਮਹਾਰਾਜ ਸੱਚੇ ਪਾਤਸ਼ਾਹ ਦੀ। ਤਾਂ ਜੋ ਮਹਾਂਪੁਰਸ਼ ਸਨ ਉਹਨਾਂ ਨੇ ਕਿਹਾ, ਬਚਨ ਕੀਤੇ, ਉਹਨਾਂ ਨੇ ਕਿਹਾ ਕਿ ਕੀ ਗੱਲ, ਤੂੰ ਚੰਗੀ ਤਰ੍ਹਾਂ ਪਾਠ ਕਰਦਾ ਏ? ਤਾਂ ਉਸ ਵੀਰ ਨੇ ਜਾਂ ਭੈਣ ਨੇ ਖਾਲਸਾ ਜੀ ਕਿਹਾ ਵੀ ਹਾਂਜੀ, ਮੈਂ ਬਹੁਤ ਚੰਗੀ ਤਰ੍ਹਾਂ ਧਿਆਨ ਦੇ ਨਾਲ ਗੁਰਬਾਣੀ ਦੇ ਜਾਪ ਕਰਦਾ। ਖਾਲਸਾ ਜੀ ਇੰਨਾ ਕਹਿੰਦੇ ਨਾਲ ਉਹਨਾਂ ਨੇ ਕਿਹਾ ਕਿ ਹੋ ਸਕਦਾ ਕੋਈ ਇੱਕ ਅੱਧਾ ਸ਼ਬਦ ਇੱਧਰ ਉੱਧਰ ਹੋ ਸਕਦਾ, ਇਸ ਤੋਂ ਜ਼ਿਆਦਾ ਨਹੀਂ। ਤਾਂ ਤੁਸੀਂ ਦੇਖੋ ਖਾਲਸਾ ਜੀ, ਉਹ ਮਹਾਂਪੁਰਸ਼ ਕਹਿਣ ਲੱਗੇ, ਪਾਠ ਕਰਦੇ ਸਮੇਂ ਤੁਸੀਂ ਇੱਕ ਅੱਧਾ ਸ਼ਬਦ ਹੀ ਇੱਧਰ ਉੱਧਰ ਕਰ ਦਿੰਦੇ ਹੋ ਤਾਂ ਹੀ ਤੁਹਾਡੇ ਤੇ ਕਿਰਪਾ ਨਹੀਂ ਹੁੰਦੀਗੀ। ਜੇ ਤੁਸੀਂ ਸਾਰਾ ਹੀ ਐਗਜ਼ਾਮ ਜਿਵੇਂ ਦੇਣ ਜਾਂਦੇ ਹੋ ਖਾਲਸਾ ਜੀ, ਦੇਖੋ ਉਸ ਦੇ ਵਿੱਚੋਂ ਤੁਸੀਂ ਇੱਕ ਹੀ ਕੁਐਸਚਨ ਗਲਤ ਕਰ ਆਉਣੇ ਹੋ ਤਾਂ ਤੁਹਾਡੇ ਕੀ ਆ ਨੰਬਰ ਨਹੀਂ ਆਉਂਦੇ, ਤੁਸੀਂ ਇੱਕ ਨੰਬਰ ਤੋਂ, ਅੱਧੇ ਨੰਬਰ ਤੋਂ ਤੁਸੀਂ ਕੀ ਆ ਫੇਲ ਹੋ ਜਾਂਦੇ ਹੋ। ਇਸੇ ਤਰ੍ਹਾਂ ਖਾਲਸਾ ਜੀ ਗੁਰਬਾਣੀ ਦੇ ਜਾਪ ਕਰਦਿਆਂ ਜੇ ਇੱਕ ਅੱਧਾ ਸ਼ਬਦ ਵੀ ਆਪਣੇ ਤੋਂ ਇੱਧਰ ਉੱਧਰ ਹੋ ਜਾਂਦਾ ਏ ਜਾਂ ਗਲਤ ਪੜ੍ਹਿਆ ਜਾਂਦਾ ਏ, ਜਿਸ ਕਰਕੇ ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ। ਜੇ ਆਪਾਂ ਸੋਚੀਏ ਉਸ ਵੀਰ ਜਾਂ ਭੈਣ ਦੀ ਤਰ੍ਹਾਂ ਕਿ ਇੱਕ ਹੀ ਸ਼ਬਦ ਆ, ਦੋ ਹੀ ਸ਼ਬਦ ਨੇ, ਫਿਰ ਕੀ ਹੋ ਗਿਆ, ਮੈਂ ਭੁੱਲ ਗਿਆ ਜਾਂ ਮੇਥੋਂ ਗਲਤ ਪੜ੍ਹੇ ਗਿਆ, ਤਾਂ ਖਾਲਸਾ ਜੀ ਇਸ ਤਰ੍ਹਾਂ ਨਹੀਂ ਹੋ ਸਕਦਾਗਾ। ਸ਼ਬਦ ਭਾਵੇਂ ਇੱਕ ਹੋਵੇ, ਭਾਵੇਂ ਦੋ ਹੋਣ, ਭਾਵੇਂ ਸਾਰਾ ਹੀ ਗੁਰਬਾਣੀ ਦਾ ਜਾਪ ਕਿਉਂ ਨਾ ਹੋਵੇ, ਤੁਸੀਂ ਖਾਲਸਾ ਜੀ ਜਦੋਂ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰਨਾ ਹੈ, ਜੇ ਤੁਹਾਨੂੰ ਗੁਰਬਾਣੀ ਸਹੀ ਤਰ੍ਹਾਂ ਪੜ੍ਹਨੀ ਨਹੀਂ ਆਉਂਦੀ ਤਾਂ ਤੁਸੀਂ ਥੋੜ੍ਹੇ-ਥੋੜ੍ਹੇ ਪੇਜ ਕਰਕੇ ਵੀ ਪੜ੍ਹ ਸਕਦੇ ਹੋ। ਇਸ ਤਰ੍ਹਾਂ ਨਾ ਕਰੋ ਕਿ ਜਿਵੇਂ ਦੀ ਜਾਪ ਕਰਨਾ ਆਉਂਦਾ ਏ ਉਵੇਂ ਦਾ ਹੀ ਕਰੀ ਜਾਈਏ, ਤਾਂ ਕਿ ਉਹ ਆਪਣੇ ਤੇ ਹੋਰ ਪਾਪ ਕਿਉਂ ਚੜ੍ਹ ਜਾਣ। ਆਪਾਂ ਪਹਿਲਾਂ ਹੀ ਪਾਪਾਂ ਦੇ ਭਾਗੀ ਆ ਖਾਲਸਾ ਜੀ। ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਜਿਸ ਤਰ੍ਹਾਂ ਵੀ ਤੁਹਾਨੂੰ ਗੁਰਬਾਣੀ ਦੇ ਜਾਪ ਆਉਂਦੇ ਨੇ, ਅਰਦਾਸ ਬੇਨਤੀ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਪਾਠ ਕਰ ਲਿਆ ਕਰੋ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿਹੜੀ ਆਪਾਂ ਜੋਤ ਘਰ ਦੇ ਵਿੱਚ ਜਗਾਉਣੇ ਆ, ਵੀ ਉਹ ਘਰ ਦੇ ਵਿੱਚ ਜੋਤ ਜਗਾਉਣ ਦਾ ਆਪਾਂ ਨੂੰ ਵੱਧ ਫਲ ਮਿਲਦਾ ਹੈ ਜਾਂ ਘਰ ਜੋਤ ਨਾ ਜਗਾਉਣ ਤੇ ਆਪਾਂ ਜਿਵੇਂ ਸ਼ਹੀਦਾਂ ਸਾਹਿਬ ਜਾਂ ਗੁਰੂ ਸਾਹਿਬਾਨਾਂ ਦੇ ਅਸਥਾਨਾਂ ਤੇ ਜਾਂ ਆਪਣੇ ਨਾਲ ਲੱਗਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਗਦੀ ਜੋਤ ਦੇ ਵਿੱਚ ਘਿਓ ਪਾ ਕੇ ਆਵਾਂਗੇ ਤੇ ਤਾਂ ਆਪਾਂ ਨੂੰ ਵਧੇਰੇ ਫਲ ਮਿਲੇਗਾ। ਅੱਜ ਦੇ ਜੋ ਵਿਚਾਰ ਹੈ ਆਪਾਂ ਇਸ ਟੌਪਿਕ ਤੇ ਤੁਹਾਡੇ ਨਾਲ ਸਾਂਝ ਪਾਵਾਂਗੇ ਖਾਲਸਾ ਜੀ। ਪਰ ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਖਾਲਸਾ ਜੀ, ਵੀਡੀਓ ਨੂੰ ਵਿਚਾਰ ਜੋ ਸਾਂਝੇ ਕਰਨੇ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਕੁਝ ਬੇਨਤੀਆਂ ਕਰਨੀਆਂ ਨੇ। ਤੁਸੀਂ ਜ਼ਰੂਰ ਧਿਆਨ ਨਾਲ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਤਾਂ ਖਾਲਸਾ ਜੀ, ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਤੁਸੀਂ ਕਿਸੇ ਵੀ ਤੀਰਥ ਸਥਾਨ ਤੇ ਜਾਂਦੇ ਹੋ, ਗੁਰਦੁਆਰਾ ਸਾਹਿਬ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਸ਼ਹਿਰ ਦੇ, ਜਾਂ ਜਿਵੇਂ ਵੱਡੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੋ, ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼ਹੀਦਾਂ ਸਾਹਿਬ, ਟਾਹਲਾ ਸਾਹਿਬ, ਤਰਨਤਾਰਨ ਸਾਹਿਬ, ਕਿਤੇ ਵੀ ਤੁਸੀਂ ਜਾਂਦੇ ਹੋ ਤਾਂ ਤੁਸੀਂ ਕੀ ਇਹ ਵੀ ਆਪਣੀ ਹਉਮੈ ਘਰ ਛੱਡ ਕੇ ਜਾਇਆ ਕਰੋ, ਕਿਸੇ ਦੇ ਨਾਲ ਭੇਦਭਾਵ ਨਾ ਕਰਿਆ ਕਰੋ ਤੇ ਇੱਕ ਤੁਸੀਂ ਨੀਵੇਂ ਹੋ ਕੇ ਜਾਇਆ ਕਰੋ। ਬੇਸ਼ੱਕ ਤੁਹਾਡੇ ਕੋਲ ਕਿੰਨੀ ਮਰਜ਼ੀ ਜਾਇਦਾਦ ਕਿਉਂ ਨਾ ਹੋਵੇ, ਕਿੰਨੀਆਂ ਵੱਡੀਆਂ ਗੱਡੀਆਂ, ਕੋਠੀਆਂ, ਕਾਰਾਂ ਪਈਆਂ ਹੋਣ, ਪਰ ਫਿਰ ਵੀ ਖਾਲਸਾ ਜੀ ਤੁਸੀਂ ਬਹੁਤ ਜ਼ਿਆਦਾ ਨੀਵੇਂ ਹੋ ਕੇ ਜਾਣਾ ਹੈ। ਜੇ ਤੁਸੀਂ ਨੀਵੇਂ ਹੋ ਕੇ ਜਾਓਗੇ ਖਾਲਸਾ ਜੀ, ਤਾਂ ਤੁਹਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਉੱਚਿਆਂ ਕਰਕੇ ਭੇਜਣਗੇ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੋ ਨੀਵਾਂ ਹੋ ਕੇ ਜਾਂਦਾ ਹੈ ਉਸ ਦੀ ਅਰਦਾਸ ਬੇਨਤੀ ਪੂਰੀ ਕਰਕੇ ਉਸ ਨੂੰ ਉੱਚਿਆਂ ਕਰਕੇ ਭੇਜਦੇ ਨੇ ਖਾਲਸਾ ਜੀ। ਪਰ ਜੇ ਆਪਾਂ ਸੋਚਣਾ ਹੀ ਇਹੀ ਏ ਕਿ ਮੈਂ ਤਾਂ ਬਹੁਤ ਵੱਡੀ ਗੱਡੀ ਤੇ ਆਇਆ, ਬਹੁਤ ਵੱਡੇ ਘਰ ਤੋਂ ਆਇਆ, ਵੀ ਮੈਂ ਇੱਥੋਂ ਕੀ ਲੈ ਕੇ ਜਾਣਾ। ਜੇ ਖਾਲਸਾ ਜੀ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਤੁਹਾਨੂੰ ਐਡੀਆਂ ਵੱਡੀਆਂ ਕੋਠੀਆਂ, ਇੰਨੀਆਂ ਵੱਡੀਆਂ ਗੱਡੀਆਂ ਵਾਲਾ ਬਣਾਇਆ ਏ, ਇਹ ਸਭ ਉਹਨਾਂ ਦੀ ਬਦੌਲਤ ਏ। ਤੇ ਜੇ ਉਹ ਚਾਹਵੇ ਤਾਂ ਇੱਕ ਸਕਿੰਟ ਦੇ ਵਿੱਚ ਵਾਪਸ ਵੀ ਲੈ ਸਕਦਾ ਹੈ। ਕਿਉਂਕਿ ਖਾਲਸਾ ਜੀ ਇਸ ਕਰਕੇ ਤੁਹਾਡੇ ਅੱਗੇ ਬੇਨਤੀ ਏ ਕਿ ਤੁਸੀਂ ਜਦੋਂ ਵੀ ਕਿਸੇ ਵੀ ਗੁਰਦੁਆਰਾ ਸਾਹਿਬ ਵਿੱਚ ਜਾਓ ਤਾਂ ਤੁਸੀਂ ਆਪਣਾ ਇਸ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਏ। ਤੇ ਇੱਕ ਖਾਲਸਾ ਜੀ, ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਆਪਾਂ ਸਮਝਦੇ ਹਾਂ ਕਿ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਦਾ ਇਕੱਠ ਹੁੰਦਾ ਹੈ ਤੇ ਇੱਕ ਦੂਸਰੇ ਦੇ ਨਾਲ ਧੱਕਾ ਮੁੱਕੀ ਵੀ ਬਹੁਤ ਕਰਦੇ ਆ, ਤੇ ਇਹ ਸਭ ਤੋਂ ਵੱਡੀ ਗਲਤੀ ਹੈ ਖਾਲਸਾ ਜੀ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਆ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਦੋਂ ਆਪਾਂ ਪਹੁੰਚ ਗਏ ਤੇ ਮੱਥਾ ਤਾਂ ਆਪਾਂ ਜੇ ਚਾਰ ਕਦਮਾਂ ਪਿੱਛੇ ਆ ਤਾਂ ਵੀ ਟੇਕਿਆ ਜਾਣਾ ਹੈ ਤੇ ਜੇ ਚਾਰ ਕਦਮਾਂ ਅੱਗੇ ਆ ਤਾਂ ਵੀ ਟੇਕਿਆ ਜਾਣਾ ਹੈ। ਸੋ ਇਸ ਕਰਕੇ ਜਦੋਂ ਤੁਸੀਂ ਧੱਕਾ ਮੁੱਕੀ ਕਰਦੇ ਹੋ ਕਿ ਧੱਕੇ ਮੁੱਕੀ ਦੇ ਵਿੱਚ ਕਿਸੇ ਨੂੰ ਵੱਧ ਘੱਟ ਬੋਲਦੇ ਹੋ, ਤਾਂ ਖਾਲਸਾ ਜੀ ਉਹ ਵੀ ਬਹੁਤ ਜ਼ਿਆਦਾ ਗਲਤ ਗੱਲ ਏ। ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੁਹਾਡੇ ਮਨ ਦੇ ਵਿੱਚ ਸਬਰ ਸੰਤੋਖ ਹੋਣਾ ਚਾਹੀਦਾ ਵੀ ਜੇ ਅਸੀਂ ਆ ਗਏ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਦਰਸ਼ਨ ਮੇਲੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ ਨਮਸਕਾਰ ਕਰਕੇ ਫਿਰ ਘਰ ਵਾਪਸ ਜਾਵਾਂਗੇ। ਇਸ ਤਰ੍ਹਾਂ ਖਾਲਸਾ ਜੀ ਜੇ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖੋ ਤਾਂ ਤੁਹਾਡੀ ਕਦੇ ਵੀ ਅਰਦਾਸ ਬੇਨਤੀ ਖਾਲਸਾ ਜੀ ਖਾਲੀ ਨਹੀਂ ਜਾਂਦੀ, ਨਾ ਹੀ ਕਦੇ ਜਾ ਸਕਦੀ ਏ। ਇਹ ਮੇਰੀ 101% ਗਰੰਟੀ ਏ। ਜਦੋਂ ਆਪਾਂ ਕਿਸੇ ਦੇ ਨਾਲ ਧੱਕਾ ਮੁੱਕੀ ਕਰਕੇ ਇਸ ਤਰ੍ਹਾਂ ਕਰਦੇ ਹਾਂ ਤਾਂ ਖਾਲਸਾ ਜੀ ਆਪਣਾ ਜੋ ਟੇਕਿਆ ਹੋਇਆ ਮੱਥਾ ਵੀ ਆਪਾਂ ਨੂੰ ਨਹੀਂ ਲੱਗਦਾ। ਇਸ ਕਰਕੇ ਤੁਸੀਂ ਜ਼ਰੂਰ ਧਿਆਨ ਰੱਖਿਓ, ਜੋ ਬਜ਼ੁਰਗ ਨੇ, ਖਾਸ ਕਰਕੇ ਵਿੱਚ ਬਜ਼ੁਰਗ ਵੀ ਹੁੰਦੇ ਨੇ, ਛੋਟੇ ਬੱਚੇ ਵੀ ਹੁੰਦੇ ਨੇ, ਵੱਡੇ ਵੀ ਹੁੰਦੇ ਨੇ, ਸਾਰੇ ਹੀ ਹੁੰਦੇ ਨੇ, ਸਾਰੀ ਏਜ ਦੇ ਹੁੰਦੇ ਨੇ ਵਿੱਚ ਖਾਲਸਾ ਜੀ ਖੜੇ ਹੋਏ। ਤਾਂ ਤੁਸੀਂ ਇਸ ਕਰਕੇ ਧੱਕਾ ਮੁੱਕੀ ਨਾ ਕਰਿਆ ਕਰੋ ਜਿਸ ਕਰਕੇ ਕਿਸੇ ਦਾ ਨੁਕਸਾਨ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤੁਸੀਂ ਹੌਲੀ ਹੌਲੀ ਸਹਿਜੇ ਸਹਿਜੇ ਮੱਥਾ ਟੇਕਿਆ ਕਰੋ ਤੇ ਅਰਦਾਸ ਬੇਨਤੀ ਕਰਿਆ ਕਰੋ। ਖਾਲਸਾ ਜੀ, ਇੱਕ ਆਪਾਂ ਜਦੋਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਤੁਸੀਂ ਵੀ ਗੱਲ ਨੋਟ ਕੀਤੀ ਹੋਣੀ ਹੈ ਕਿ ਜਦੋਂ ਗੁਰਦੁਆਰਾ ਸਾਹਿਬ ਆਪਾਂ ਜਾਂਦੇ ਹਾਂ ਕਿ ਆਪਾਂ ਬਹੁਤ ਕਈ ਇਸ ਤਰ੍ਹਾਂ ਦੀਆਂ ਸੰਗਤਾਂ ਵੀ ਦੇਖੀਆਂ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਕੈਪਰੀ ਪਾ ਕੇ ਚਲੇ ਜਾਂਦੇ ਆ। ਸੋ ਖਾਲਸਾ ਜੀ, ਇਸ ਗੱਲ ਦਾ ਵੀ ਧਿਆਨ ਜ਼ਰੂਰ ਰੱਖਿਆ ਕਰੋ ਤੇ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤੇ ਜਿਵੇਂ ਆਪਾਂ ਮੈਰਿਜ ਤੇ ਜਾਂਦੇ ਆ, ਬਹੁਤਾ ਹੀ ਫੈਸ਼ਨ ਕਰਕੇ ਡਾਰਕ ਕੱਪੜੇ ਪਾ ਕੇ ਜਾਂ ਆਪਾਂ ਮੇਕਅਪ ਕਰਦੇ ਆ, ਸੋ ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖਿਆ ਕਰੋ, ਕਿਉਂਕਿ ਆਪਾਂ ਖਾਲਸਾ ਜੀ ਸਿਰਫ ਤੇ ਸਿਰਫ ਗੁਰਦੁਆਰਾ ਸਾਹਿਬ ਹੀ ਜਾਣਾ ਹੁੰਦਾ। ਆਪਾਂ ਕਿਹੜਾ ਕਿਸੇ ਮੈਰਿਜ ਫੰਕਸ਼ਨ ਤੇ ਜਾਣਾ ਹੁੰਦਾ ਏ ਜਿਹੜਾ ਕਿ ਆਪਾਂ ਕਿਸੇ ਨੂੰ ਜਾ ਕੇ ਉੱਥੇ ਦਿਖਾਉਣਾ ਏ ਕਿ ਸਾਡੇ ਆ ਲਾਇਆ ਪਾਇਆ ਹੋਇਆ, ਅਸੀਂ ਬਹੁਤ ਅਮੀਰ ਆ। ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਦਰ ਏ ਖਾਲਸਾ ਜੀ, ਜਿੱਥੇ ਕੋਈ ਵੀ ਭੇਦਭਾਵ ਨਹੀਂ ਚੱਲਦਾ, ਨਾ ਹੀ ਅਮੀਰ ਗਰੀਬ ਦੇਖ ਕੇ ਕਿਰਪਾ ਹੁੰਦੀ ਹੈ। ਕਿਉਂਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਚਲੇ ਜਾਂਦੇ ਆ, ਉੱਥੇ ਜਾ ਕੇ ਤਾਂ ਸਭ ਇੱਕ ਬਰਾਬਰ ਹੀ ਹੁੰਦੇ ਨੇ, ਭਾਵੇਂ ਅਮੀਰ ਹੋਵੇ ਤੇ ਭਾਵੇਂ ਗਰੀਬ ਹੋਵੇ। ਜੇ ਆਪਾਂ ਸੋਚੀਏ ਕਿ ਅਸੀਂ ਬਹੁਤੇ ਅਮੀਰ ਆ, ਇਸ ਚੀਜ਼ ਦਾ ਦਿਖਾਵਾ ਕਰੀਏ ਖਾਲਸਾ ਜੀ, ਤੇ ਇਹ ਤਾਂ ਸਿਰਫ ਆਪਣੇ ਮਨ ਦੀ ਹੀ ਸੋਚ ਏ। ਵਾਹਿਗੁਰੂ ਸੱਚੇ ਪਾਤਸ਼ਾਹ ਤਾਂ ਖਾਲਸਾ ਜੀ ਜਿੰਨਾ ਆਪਾਂ ਨੀਵਾਂ ਹੋ ਕੇ ਜਾਵਾਂਗੇ, ਓਨਾ ਆਪਾਂ ਨੂੰ ਉੱਚਿਆ ਕਰਕੇ ਭੇਜਣਗੇ, ਤੇ ਜੇ ਆਪਾਂ ਉੱਚੇ ਹੋ ਕੇ ਜਾਵਾਂਗੇ ਫਿਰ ਆਪਣੇ ਤੇ ਕਿਰਪਾ ਕਿਵੇਂ ਹੋਵੇਗੀ? ਤੇ ਦੂਜੀ ਗੱਲ ਖਾਲਸਾ ਜੀ, ਤੁਸੀਂ ਕੋਸ਼ਿਸ਼ ਕਰਿਆ ਕਰੋ, ਜੇ ਤੁਹਾਨੂੰ ਬਹੁਤਾ ਦੂਰ ਗੁਰਦੁਆਰਾ ਸਾਹਿਬ ਨਹੀਂ ਪੈਂਦਾ ਤੁਹਾਡੇ ਪਿੰਡ ਜਾਂ ਸ਼ਹਿਰ ਦੇ ਵਿੱਚ, ਤਾਂ ਤੁਸੀਂ ਨੰਗੇ ਪੈਰ ਗੁਰਦੁਆਰਾ ਸਾਹਿਬ ਜਾਇਆ ਕਰੋ ਤੇ ਗੁਰਦੁਆਰਾ ਸਾਹਿਬ ਦੇ ਬਾਹਰ ਜੋ ਟੂਟੀ ਲੱਗੀ ਹੁੰਦੀ ਹੈ, ਪਹਿਲਾਂ ਉੱਥੋਂ ਆਪਣੇ ਪੈਰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਚਰਨ ਗੰਗਾ ਦੇ ਵਿੱਚ ਤੁਸੀਂ ਆਪਣੇ ਪੈਰ ਪਾਇਆ ਕਰੋ। ਕਿਉਂਕਿ ਖਾਲਸਾ ਜੀ, ਕਈ ਵਾਰ ਮੈਂ ਬਜ਼ੁਰਗਾਂ ਤੋਂ ਆਪਣੇ ਘਰ ਦੇ ਵਿੱਚ ਜਾਂ ਹੋਰ ਬਜ਼ੁਰਗਾਂ ਤੋਂ ਵੀ ਇਹ ਚੀਜ਼ ਸੁਣੀ ਏ ਅਕਸਰ ਮੈਂ ਕਿ ਜਦੋਂ ਆਪਾਂ ਨੰਗੇ ਪੈਰ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਆਪਾਂ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ 100 ਕੋਹਾਂ ਤੋਂ ਅੱਗੋਂ ਲੈਣ ਆਉਂਦੇ ਨੇ।
ਇੰਨੀ ਕਿਰਪਾ ਹੁੰਦੀ ਏ ਖਾਲਸਾ ਜੀ। ਪਹਿਲੇ ਬਜ਼ੁਰਗ ਸੀ ਜਿਹੜੇ, ਉਹਨਾਂ ਦੀ ਸ਼ਰਧਾ ਭਾਵਨਾ ਹੀ ਬਹੁਤ ਬਣੀ ਹੋਈ ਸੀ। ਆਪਣਾ ਗੁਰੂ ਦੇ ਪ੍ਰਤੀ ਇੰਨਾ ਸ਼ਰਧਾ ਭਾਵਨਾ ਤੇ ਪ੍ਰੇਮ ਸੀ। ਤੇ ਜਿਹੜੀ ਹੁਣ ਦੀ ਜਨਰੇਸ਼ਨ ਹੈ ਖਾਲਸਾ ਜੀ, ਉਹ ਇਹ ਚੀਜ਼ਾਂ ਨੂੰ ਸਮਝਦੀ ਨਹੀਂ। ਉਹ ਸੋਚਦੇ ਆ ਕਿ ਸ਼ਾਇਦ ਅਸੀਂ ਮਿਹਨਤ ਕਰਦੇ ਆ, ਅਸੀਂ ਕਿਰਤ ਕਰਦੇ ਆ। ਮੰਨਦੇ ਆ ਕਿ ਆਪਾਂ ਜਿੰਨਾ ਟਾਈਮ ਹੱਥ ਨਾਲ ਕੋਈ ਕਾਰਜ ਨਾ ਕਰਾਂਗੇ, ਓਨਾ ਟਾਈਮ ਉਹ ਹੁੰਦਾ ਨਹੀਂ। ਪਰ ਜੇ ਆਪਾਂ ਨੂੰ ਨਾਲ ਮਹਾਰਾਜ ਦੀ ਕਿਰਪਾ ਵੀ ਹੋਵੇਗੀ, ਫਿਰ ਹੀ ਉਹ ਕਾਰਜ ਆਪਣਾ ਫਤਿਹ ਹੋਵੇਗਾ ਨਾ। ਜੇ ਆਪਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਉਹ ਕਾਰਜ ਆਪਣਾ ਸਿੱਧ ਕਰਨਗੇ, ਫਿਰ ਹੀ ਹੋਵੇਗਾ ਨਾ। ਇੰਨਾ ਤਾਂ ਆਪਾਂ ਨੂੰ ਸਮਝਣਾ ਚਾਹੀਦਾ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਆਪਾਂ ਕਾਸੇ ਜੋਗੇ ਨਹੀਂ ਹੈਗੇ। ਇਸ ਤਰ੍ਹਾਂ ਖਾਲਸਾ ਜੀ, ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਸਮੇਂ ਇਹ ਕੁਝ ਗੱਲਾਂ ਨੂੰ ਖਾਸ ਧਿਆਨ ਦੇ ਵਿੱਚ ਰੱਖਿਆ ਕਰੋ। ਇੱਕ ਤੁਸੀਂ ਗੁਰਦੁਆਰਾ ਸਾਹਿਬ ਜਦੋਂ ਜਾਂਦੇ ਹੋ, ਤੁਸੀਂ ਗੱਲ ਨੋਟ ਕੀਤੀ ਹੋਣੀ ਹੈ ਕਿ ਬੀਬੀਆਂ ਭੈਣਾਂ ਨੇ ਜੋ ਜਿੱਥੇ ਸੇਵਾ ਕਰਦੀਆਂ, ਉੱਥੇ ਬਹੁਤ ਜ਼ਿਆਦਾ ਜਿਵੇਂ ਗੱਲਾਂ ਬਾਤਾਂ ਕਰਨੀਆਂ ਘਰ ਦੀਆਂ, ਜਿਵੇਂ ਇੱਕ ਦੂਸਰੇ ਦੀ ਗੱਲਬਾਤ ਕਰਨੀ, ਜੋ ਕਿ ਆਪਾਂ ਖਾਲਸਾ ਜੀ ਜੇ ਸੋਚੀਏ ਤਾਂ ਉਹ ਚੁਗਲੀ ਤੇ ਨਿੰਦਿਆ ਹੀ ਹੁੰਦੀ ਆ। ਜੇ ਆਪਾਂ ਕਿਸੇ ਦੀ ਧੀ ਭੈਣ ਦੀ ਜਾ ਕੇ ਆਪਾਂ ਰਲ ਕੇ ਗੱਲਬਾਤ ਕਰੀਏ ਕਿ ਉਹਨਾਂ ਦੀ ਨੂੰਹ ਐਵੇਂ ਆ, ਧੀ ਐਵੇਂ ਆ, ਤੇ ਉਹ ਵੀ ਚੁਗਲੀ ਨਿੰਦਿਆ ਹੀ ਹੁੰਦੀ ਏ। ਜੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਓਨਾ ਸਮਾਂ ਤਾਂ ਖਾਲਸਾ ਜੀ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ ਜਿੰਨਾ ਸਮਾਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਹੋ। ਕਿਉਂਕਿ ਜੇ ਸੋਚੀਏ ਤੇ ਘਰ ਆ ਕੇ ਤਾਂ ਆਪਣੇ ਜਿਸ ਤਰ੍ਹਾਂ ਦੇ ਘਰ ਦੇ ਹਾਲਾਤ ਹੁੰਦੇ ਨੇ, ਆਪਾਂ ਨੂੰ ਉਸ ਤਰ੍ਹਾਂ ਦਾ ਹੋਣਾ ਹੀ ਪੈਂਦਾ ਏ। ਪਰ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਜਦੋਂ ਤੁਸੀਂ ਘਰ ਤੋਂ ਹੀ ਚੱਲਦੇ ਹੋ, ਉਦੋਂ ਆਪਣਾ ਮਨ ਜੋ ਗੁਰੂ ਦੇ ਪ੍ਰਤੀ ਲਗਾ ਕੇ ਰੱਖਿਆ ਕਰੋ। ਕਿਸੇ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਚੁਗਲੀ ਨਿੰਦਿਆ ਨਾ ਕਰਿਆ ਕਰੋ, ਕਿਉਂਕਿ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਕਿਰਪਾ ਲੈਣ ਜਾਂਦੇ ਹਾਂ, ਨਾ ਕਿ ਆਪਾਂ ਆਪਣੇ ਸਿਰ ਤੇ ਪਾਪ ਚੜਾਉਣ ਜਾਂਦੇ ਹਾਂ, ਆਪਾਂ ਧਵਾਉਣ ਜਾਂਦੇ ਹਾਂ ਆਪਣੇ ਪਾਪ। ਜੇ ਖਾਲਸਾ ਜੀ ਆਪਾਂ ਇਸ ਤਰ੍ਹਾਂ ਕਰੀਏ, ਇਹ ਕੁਝ ਗੱਲਾਂ ਨੂੰ ਧਿਆਨ ਦੇ ਵਿੱਚ ਰੱਖੀਏ ਤੇ ਆਪਾਂ ਇਹ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਾਂ ਸੇਵਾ ਕਰਦੇ ਸਮੇਂ ਵੀ ਖਾਲਸਾ ਜੀ ਵਾਹਿਗੁਰੂ ਦਾ ਸਿਮਰਨ ਕਰੀਏ। ਉੱਥੇ ਕਿਸੇ ਨਾਲ ਬੁਰਾ ਭਲਾ ਨਾ ਕਰੀਏ, ਨਾ ਹੀ ਕਿਸੇ ਦੀ ਚੁਗਲੀ ਨਿੰਦਿਆ ਕਰੀਏ। ਜੋ ਇਸ ਤਰ੍ਹਾਂ ਕੈਪਰੀ ਪਾ ਕੇ ਗੁਰਦੁਆਰਾ ਸਾਹਿਬ ਜਾਂਦੇ ਆ, ਉਹ ਵੀ ਨਾ ਇਸ ਤਰ੍ਹਾਂ ਕਰਨ। ਤੇ ਜਿਵੇਂ ਬਹੁਤਾ ਮੇਕਅਪ ਕਰਨਾ, ਡਾਰਕ ਕੱਪੜੇ ਪਾਉਣੇ, ਇਹ ਸਭ ਚੀਜ਼ਾਂ ਦਾ ਵੀ ਤੁਸੀਂ ਖਾਸ ਧਿਆਨ ਰੱਖਿਆ ਕਰੋ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਗੁਰਦੁਆਰਾ ਸਾਹਿਬ ਜਾਣ ਦੇ ਸਮੇਂ ਇਹ ਗੱਲਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਤੇ ਹੁਣ ਆਪਾਂ ਖਾਲਸਾ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਕਿ ਜੇ ਆਪਾਂ ਘਰ ਦੇ ਵਿੱਚ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਖਾਲਸਾ ਜੀ ਜਿਵੇਂ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ, ਉਸੇ ਤਰ੍ਹਾਂ ਬਹੁਤ ਸੰਗਤਾਂ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਵੀ ਜਗਾਉਂਦੀਆਂ ਨੇ। ਤੇ ਜੋਤ ਜਗਾਉਣ ਦੇ ਨਾਲ ਖਾਲਸਾ ਜੀ ਆਪਾਂ ਨੂੰ ਬਹੁਤ ਜ਼ਿਆਦਾ ਫਾਇਦੇ ਵੀ ਹੁੰਦੇ ਨੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਵੀ ਹੁੰਦੀ ਏ। ਕਿਉਂਕਿ ਖਾਲਸਾ ਜੀ ਸ਼ਹੀਦ ਸਿੰਘ ਨੇ ਜਿਹੜੇ, ਜਦੋਂ ਆਪਾਂ ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦੇ ਨਾਮ ਦਾ ਦਸਵੰਧ ਕੱਢਦੇ ਆ, ਜਦੋਂ ਆਪਾਂ ਜੋਤ ਵੀ ਜੇ ਡੇਲੀ ਜਗਾਉਣੇ ਆ ਖਾਲਸਾ ਜੀ, ਤਾਂ ਆਪਾਂ ਇੱਕ ਹਿਸਾਬ ਦਾ ਡੇਲੀ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦਾ ਨਾਮ ਧਿਆਉਣੇ ਆ, ਉਹਨਾਂ ਨੂੰ ਯਾਦ ਕਰਦੇ ਆ, ਤੇ ਸ਼ਹੀਦ ਸਿੰਘ ਆਪਣੀ ਸੇਵਾ ਕੀਤੀ ਹੋਈ ਜਗਾਈ ਹੋਈ ਜੋਤ ਤੋਂ ਖੁਸ਼ ਹੋ ਕੇ ਆਪਣੇ ਤੇ ਕਿਰਪਾ ਬਣਾ ਕੇ ਰੱਖਦੇ ਨੇ। ਤੇ ਕਈ ਵਾਰ ਭੈਣ ਭਰਾ ਹੁੰਦੇ ਨੇ ਵੀ ਜੋ ਘਰ ਦੇ ਵਿੱਚ ਕਿਸੇ ਵੀ ਪ੍ਰੋਬਲਮ ਦੇ ਕਰਕੇ ਜੋਤ ਨਹੀਂ ਜਗਾ ਸਕਦੇ, ਤੇ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗੇ ਆ ਵੀ ਜੇ ਆਪਾਂ ਘਰ ਦੇ ਵਿੱਚ ਜੋਤ ਨਾ ਜਗਾ ਸਕੀਏ ਤੇ ਜਿਵੇਂ ਨਾਲ ਲੱਗਦੇ ਗੁਰਦੁਆਰਾ ਸਾਹਿਬ ਜਾਂ ਸ਼ਹੀਦਾਂ ਸਾਹਿਬ ਜੋ ਜੋਤ ਜਗਦੀ ਏ, ਉਹਦੇ ਵਿੱਚ ਘਿਓ ਪਾਉਣ ਦੇ ਨਾਲ ਜਾਂ ਘਰ ਦੇ ਵਿੱਚ ਜੋਤ ਜਗਾਉਣ ਦੇ ਨਾਲ ਆਪਾਂ ਨੂੰ ਜ਼ਿਆਦਾ ਫਲ ਮਿਲਦਾ ਹੈ। ਦੇਖੋ ਖਾਲਸਾ ਜੀ, ਜੇ ਆਪਾਂ ਗੱਲ ਕਰੀਏ ਕਿ ਆਪਾਂ ਨੂੰ ਘਰ ਦੇ ਵਿੱਚ ਜੋਤ ਜਗਾਉਣ ਦੇ ਨਾਲ ਮੈਂ ਤੁਹਾਨੂੰ ਕਹਾਂ ਕਿ ਆਪਾਂ ਨੂੰ ਵੱਧ ਫਲ ਮਿਲਦਾ ਹੈ, ਤੇ ਜੇ ਆਪਾਂ ਸੋਚੀਏ ਕਿ ਗੁਰਦੁਆਰਾ ਸਾਹਿਬ ਤੇ ਸ਼ਹੀਦਾਂ ਸਾਹਿਬ ਜਗਦੀ ਜੋਤ ਦੇ ਵਿੱਚ ਘਿਓ ਪਾਉਣ ਦੇ ਨਾਲ ਆਪਾਂ ਨੂੰ ਘੱਟ ਫਲ ਮਿਲਦਾ ਹੈ, ਤਾਂ ਇਹ ਗੱਲ ਤਾਂ ਖਾਲਸਾ ਜੀ ਸੋਭਾ ਨਹੀਂ ਦਿੰਦੀ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਗਦੀ ਜੋਤ ਦੇ ਵਿੱਚ ਘਿਓ ਪਾਓ ਤੇ ਭਾਵੇਂ ਘਰ ਦੇ ਵਿੱਚ ਜੋਤ ਜਗਾਓ, ਫਲ ਇੱਕ ਬਰਾਬਰ ਦਾ ਹੀ ਮਿਲੇਗਾ। ਮੇਰਾ ਇਹ ਕਹਿਣਾ ਹੈ ਖਾਲਸਾ ਜੀ ਕਿ ਜੇ ਆਪਾਂ ਘਰ ਦੇ ਵਿੱਚ ਜੋਤ ਜਗਾਉਣੀ ਆ ਤਾਂ ਆਪਾਂ ਘਰ ਦੇ ਵਿੱਚ ਕੀ ਕਰਦੇ ਆ, ਪਹਿਲਾਂ ਕੇਸੀ ਇਸ਼ਨਾਨ ਕਰਦੇ ਆ, ਉਸ ਤੋਂ ਬਾਅਦ ਦੇ ਵਿੱਚ ਆਪਾਂ ਜੋਤ ਦੀ ਸਾਫ਼ ਸਫਾਈ ਕਰਦੇ ਆ, ਫਿਰ ਆਪਾਂ ਗੁਰੂ ਸਾਹਿਬਾਨਾਂ ਦੇ ਜੋ ਘਰੇ ਆਪਣੀ ਫੋਟੋਆਂ ਨੇ ਉਹਨਾਂ ਦੀ ਸਾਫ਼ ਸਫਾਈ ਹੁੰਦੀ ਏ, ਧੂਫ ਬੱਤੀ ਹੁੰਦੀ ਏ, ਜੋਤ ਜਗਦੀ ਏ। ਸਵੇਰੇ ਸ਼ਾਮ ਆਪਾਂ ਜੋਤ ਜਗਾਉਣੇ ਆ, ਤਾਂ ਇਹ ਜੋ ਆਪਾਂ ਸੇਵਾ ਕਰਦੇ ਆ ਖਾਲਸਾ ਜੀ, ਇਹ ਸੇਵਾ ਹੈ ਜਿਹੜੀ ਆਪਣੀ ਸੇਵਾ ਤੋਂ ਖੁਸ਼ ਹੋ ਕੇ, ਇੱਕ ਤਾਂ ਖਾਲਸਾ ਜੀ ਤੁਸੀਂ ਸੋਚੋ ਕਿ ਆਪਾਂ ਜਦੋਂ ਜੋਤ ਜਗਾਉਣੇ ਆ ਡੇਲੀ, ਨਾਲੇ ਤਾਂ ਆਪਣਾ ਗੁਰਬਾਣੀ ਨਾਮ ਬਾਣੀ ਦਾ ਸਿਮਰਨ ਹੋ ਜਾਂਦਾ ਹੈ, ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਨਿਤਨੇਮ ਦੇ ਆਦੀ ਹੋ ਜਾਂਦੇ ਆ। ਤੇ ਦੂਜੀ ਗੱਲ ਖਾਲਸਾ ਜੀ, ਆਪਾਂ ਹਰ ਰੋਜ਼ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ ਅਰਦਾਸ ਬੇਨਤੀ ਵੀ ਕਰ ਲੈਂਦੇ ਆ, ਧੂਪ ਬੱਤੀ ਵੀ ਕਰਦੇ ਆ, ਡੇਲੀ ਸਾਫ਼ ਸਫਾਈ ਵੀ ਹੋ ਜਾਂਦੀ ਹੈ ਦੋ ਟਾਈਮ। ਜੇ ਆਪਾਂ ਘਰ ਦੇ ਵਿੱਚ ਜੋਤ ਨਹੀਂ ਜਗਾਉਂਦੇ, ਧੂਪ ਬੱਤੀ ਨਹੀਂ ਕਰਦੇ, ਸਾਫ਼ ਸਫਾਈ ਵੀ ਨਹੀਂ ਹੁੰਦੀ, ਤਾਂ ਦੇਖੋ ਖਾਲਸਾ ਜੀ, ਜਿੱਥੇ ਆਪਾਂ ਹੁਣ ਪੋਥੀ ਸਾਹਿਬ ਰੱਖਿਆ ਹੋਇਆ, ਗੁਟਕਾ ਸਾਹਿਬ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਫੋਟੋਆਂ ਨੇ, ਜੇ ਉੱਥੇ ਸਫਾਈ ਨਾ ਹੋਵੇਗੀ, ਉੱਥੇ ਧੂੜ ਮਿੱਟੀ ਪਈ ਹੋਵੇਗੀ, ਤਾਂ ਤੁਸੀਂ ਦੇਖੋ ਕਿ ਇਹ ਗੱਲ ਵਧੀਆ ਨਹੀਂ ਹੁੰਦੀ, ਕਿਉਂਕਿ ਆਪਾਂ ਨੂੰ ਗੁਰਬਾਣੀ ਦੇ ਨਾਲ ਨਾਲ ਪੋਥੀ ਸਾਹਿਬ ਦਾ ਵੀ ਸਤਿਕਾਰ ਕਰਨਾ ਚਾਹੀਦਾ ਤੇ ਆਪਣੇ ਘਰ ਦੇ ਵਿੱਚ ਰੱਖੀਆਂ ਹੋਈਆਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਫੋਟੋਆਂ ਤਸਵੀਰਾਂ ਨੇ ਜੋ, ਉਹਨਾਂ ਦੀ ਵੀ ਸਾਫ਼ ਸਫਾਈ ਕਰਨੀ ਚਾਹੀਦੀ ਹੈ ਤੇ ਡੇਲੀ ਧੂਫ ਬੱਤੀ ਲਗਾਉਣੀ ਵੀ ਚਾਹੀਦੀ ਹੈ।
ਤੇ ਇੱਕ ਗੱਲ ਤਾਂ ਇਹ ਹੋ ਗਈ ਖਾਲਸਾ ਜੀ ਕਿ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਤੇ ਡੇਲੀ ਸਾਫ਼ ਸਫਾਈ ਵੀ ਹੋ ਜਾਂਦੀ ਏ ਤੇ ਡੇਲੀ ਆਪਣਾ ਨਾਮ ਬਾਣੀ ਦਾ ਅਭਿਆਸ ਵੀ ਹੋ ਜਾਂਦਾ ਹੈ। ਤੇ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਹੀਦ ਸਿੰਘ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਜਿਹੜੇ ਆਪਣੀ ਸੇਵਾ ਤੋਂ ਖੁਸ਼ ਹੋ ਕੇ ਆਪਣੇ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਤੇ ਦੂਜੀ ਗੱਲ ਖਾਲਸਾ ਜੀ, ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂ ਸ਼ਹੀਦਾਂ ਸਾਹਿਬ ਜਗਦੀ ਜੋਤ ਦੇ ਵਿੱਚ ਘਿਓ ਪਾਉਣੇ ਆ ਤੇ ਉਦੋਂ ਆਪਾਂ ਨੂੰ ਵੱਧ ਫਲ ਮਿਲਦਾ ਜਾਂ ਇਸ ਤਰ੍ਹਾਂ ਫਲ ਬਰਾਬਰ ਹੀ ਮਿਲੇਗਾ ਖਾਲਸਾ ਜੀ। ਜੇ ਕਿਸੇ ਪ੍ਰੋਬਲਮ ਦੇ ਕਰਕੇ ਤੁਸੀਂ ਆਪਣਾ ਘਰ ਦੇ ਵਿੱਚ ਜੋਤ ਨਹੀਂ ਜਗਾ ਸਕਦੇ ਤੇ ਜੇ ਤੁਸੀਂ ਸ਼ਹੀਦਾਂ ਸਾਹਿਬ ਵੀ ਨਹੀਂ ਜਾ ਸਕਦੇ, ਤੁਸੀਂ ਆਪਣੇ ਪਿੰਡ ਜਾਂ ਸ਼ਹਿਰ ਗੁਰਦੁਆਰਾ ਸਾਹਿਬ ਦੇ ਵਿੱਚ ਜਗਦੀ ਜੋਤ ਦੇ ਵਿੱਚ ਘਿਓ ਪਾ ਸਕਦੇ, ਕਿਉਂਕਿ ਜਿੰਨਾ ਜ਼ਿਆਦਾ ਘਿਓ ਸੜੇਗਾ ਤੁਹਾਡੇ ਤੇ ਭਾਰੇ ਦੁੱਖ ਕਸ਼ਟ ਨੇ ਜਿਹੜੇ ਟਲਦੇ ਰਹਿਣਗੇ। ਤੇ ਘਰ ਦੇ ਵਿੱਚ ਜੋਤ ਜਗਾਉਣ ਦੇ ਨਾਲ ਤਾਂ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਨਾਲੇ ਹਰ ਰੋਜ਼ ਆਪਾਂ ਅਰਦਾਸ ਬੇਨਤੀ ਕਰ ਸਕਦੇ ਹਾਂ, ਨਾਲੇ ਸੇਵਾ ਸਿਮਰਨ ਹੋ ਜਾਂਦਾ, ਧੂਫ ਬੱਤੀ ਹੋ ਜਾਂਦੀ ਏ, ਡੇਲੀ ਜੋਤ ਜਗ ਜਾਂਦੀ ਏ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਣੀ ਜੋ ਇਹ ਸੇਵਾ ਏ ਆਪਾਂ ਘਰ ਬੈਠ ਕੇ ਕਰਦੇ ਆ, ਇਹ ਚੱਲਦੀ ਰਹਿੰਦੀ ਏ, ਇੱਕ ਰੂਟੀਨ ਬਣ ਜਾਂਦੀ ਏ ਤੇ ਆਪਣੇ ਘਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਬਣੀ ਰਹਿੰਦੀ। ਇੰਨਾ ਫਰਕ ਹੀ ਖਾਲਸਾ ਜੀ, ਫਲ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤਾਂ ਸੇਮ ਹੀ ਹੁੰਦਾ। ਜੇ ਆਪਾਂ ਤੁਹਾਨੂੰ ਵਹਿਮ ਭਰਮ ਦੇ ਵਿੱਚ ਪਾਈਏ ਕਿ ਇਸ ਤਰ੍ਹਾਂ ਵੱਧ ਫਲ ਮਿਲਦਾ ਤੇ ਇਸ ਤਰ੍ਹਾਂ ਘੱਟ, ਇਹ ਗੱਲ ਨਹੀਂ ਖਾਲਸਾ ਜੀ, ਇਹ ਆਪਣੀ ਸੋਚ ਏ। ਇਹ ਵੀ ਅੱਜ ਮੈਂ ਤੁਹਾਡੇ ਨਾਲ ਵਿਚਾਰ ਤਾਂ ਸਾਂਝੇ ਕੀਤੇ ਆ ਕਿਉਂਕਿ ਕਈ ਵਾਰ ਮੈਨੂੰ ਕਈ ਭੈਣਾਂ ਦੇ ਇੰਸਟਾਗ੍ਰਾਮ ਤੇ ਬਹੁਤ ਮੈਸੇਜ ਕਾਲ ਆਉਂਦੇ ਆ ਤੇ ਉਹ ਮੈਨੂੰ ਪੁੱਛਦੇ ਆ ਕਿ ਜੇ ਅਸੀਂ ਨਹੀਂ ਜਗਾ ਸਕਦੇ, ਘਰ ਜਗਾਈਏ ਸਾਨੂੰ ਤਾਂ ਜ਼ਿਆਦਾ ਫਾਇਦਾ ਹੋਏਗਾ ਕਿ ਜੇ ਅਸੀਂ ਜੋਤ ਦੇ ਵਿੱਚ ਘਿਓ ਪਾਈਏ ਤਾਂ ਵੱਧ ਫਾਇਦਾ ਹੋਏਗਾ। ਤਾਂ ਖਾਲਸਾ ਜੀ, ਮੈਂ ਇਹ ਵਿਚਾਰ ਅੱਜ ਦੀ ਵੀਡੀਓ ਦੇ ਵਿੱਚ ਤਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤਾਂ ਇਵੇਂ ਦੇ ਆਪਾਂ ਖਾਲਸਾ ਜੀ ਵਹਿਮ ਭਰਮ ਦੇ ਵਿੱਚ ਬਿਲਕੁਲ ਵੀ ਨਹੀਂ ਪੈਣਾ, ਕਿਉਂਕਿ ਆਪਾਂ ਜੋ ਇਹ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਇਹਨਾਂ ਦਾ ਮਤਲਬ ਇਹੀ ਆ, ਇੱਕੋ ਹੀ ਮਕਸਦ ਆ ਕਿ ਆਪਾਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਤੇ ਗੁਰੂ ਵਾਲੇ ਬਣਾਉਣਾ ਹੈ, ਨਾ ਕਿ ਆਪਾਂ ਇਹਨਾਂ ਨੂੰ ਵਹਿਮ ਭਰਮ ਦੇ ਵਿੱਚ ਸੰਗਤਾਂ ਨੂੰ ਪਾਉਣਾ ਹੈ। ਤੇ ਇਸ ਕਰਕੇ ਤੁਸੀਂ ਜੇ ਘਰ ਦੇ ਵਿੱਚ ਜੋਤ ਜਗਾਉਣੇ ਹੋ ਤਾਂ ਵੀ ਵਧੀਆ ਗੱਲ ਏ, ਜੇ ਘਰ ਦੇ ਵਿੱਚ ਨਹੀਂ ਵੀ ਜਗਾ ਸਕਦੇ, ਸ਼ਹੀਦਾਂ ਸਾਹਿਬ ਜੋਤ ਦੇ ਵਿੱਚ ਘਿਓ ਪਾਉਣੇ ਹੋ ਤਾਂ ਵੀ ਵਧੀਆ ਗੱਲ ਆ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਤਾਂ ਉਨੀ ਹੀ ਹੋਵੇਗੀ। ਸੋ ਇਸ ਤਰ੍ਹਾਂ ਤੁਸੀਂ ਮਨ ਦੇ ਵਿੱਚ ਖਿਆਲ ਨਾ ਲਿਆਇਆ ਕਰੋ ਕਿ ਜੇ ਅਸੀਂ ਇਸ ਤਰ੍ਹਾਂ ਕਰੀਏ ਵੱਧ ਕਿਰਪਾ ਹੋਵੇਗੀ, ਇਸ ਤਰ੍ਹਾਂ ਕਰੀਏ ਘੱਟ ਹੋਵੇਗੀ।
ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਤਾਂ ਓਨੀ ਹੋਵੇਗੀ, ਪਰ ਸਭ ਤੋਂ ਪਹਿਲਾਂ ਖਾਲਸਾ ਜੀ ਤੁਸੀਂ ਆਪਣੇ ਮਨ ਦੇ ਅੰਦਰ ਦੀ ਮੈਲ ਨੂੰ ਕੱਢ ਕੇ ਆਪਣੇ ਮਨ ਨੂੰ ਸੱਚਾ ਸੁੱਚਾ ਬਣਾਉਣਾ ਹੈ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਤੀ ਸ਼ਰਧਾ ਭਾਵਨਾ ਬਣਾ ਕੇ ਰੱਖਣੀ। ਸੋ ਖਾਲਸਾ ਜੀ, ਇਹ ਕੁਝ ਗੱਲਾਂ ਸੀ, ਕੁਝ ਬੇਨਤੀਆਂ ਸੀ, ਵਿਚਾਰ ਸੀ ਜਿਹੜੇ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੇ ਕੀਤੇ ਆ। ਸੋ ਕੁਝ ਬੋਲਦਿਆਂ ਚੱਲਦਿਆਂ ਜਾਣੇ ਅਣਜਾਣੇ ਦੇ ਵਿੱਚ ਜੇ ਕੋਈ ਮੇਰੇ ਤੋਂ ਗਲਤ ਬੋਲਿਆ ਗਿਆ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਦੀ ਵਡਿਆਈ ਜਿੰਨੀ ਕਰੀਏ ਖਾਲਸਾ ਜੀ ਓਨੀ ਹੀ ਘੱਟ ਏ। ਸੋ ਖਾਲਸਾ ਜੀ, ਜਾਣੇ ਅਣਜਾਣੇ ਦੇ ਵਿੱਚ ਜੇ ਮੇਰੇ ਕੋਲੋਂ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ ਜੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣ ਦੇ ਲਈ, ਸੁਣਨ ਦੇ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣੀ ਜੀ। ਜਦੋਂ ਖਾਲਸਾ ਜੀ ਤੁਸੀਂ ਇੱਕ ਵਾਰ ਸ਼ੇਅਰ ਕਰਦੇ ਹੋ ਤੇ ਸ਼ੇਅਰ ਕਰਨ ਦੇ ਨਾਲ ਬਹੁਤ ਵੀਰ ਭੈਣਾਂ ਦਾ ਭਲਾ ਹੁੰਦਾ ਆ, ਗੁਰਬਾਣੀ ਦੇ ਨਾਲ ਸੰਗਤਾਂ ਜੁੜਦੀਆਂ ਨੇ ਜੀ। ਖਾਲਸਾ ਜੀ, ਆਪਾਂ ਕਿਸੇ ਦਾ ਬਹੁਤਾ ਜ਼ਿਆਦਾ ਦੁੱਖ ਤਾਂ ਦੂਰ ਨਹੀਂ ਕਰ ਸਕਦੇਗੇ, ਪਰ ਆਪਾਂ ਇੰਨਾ ਤਾਂ ਕਿਸੇ ਨੂੰ ਰਸਤਾ ਦਿਖਾ ਸਕਦੇ ਹਾਂ ਕਿ ਗੁਰਬਾਣੀ ਦੇ ਨਾਲ ਜੁੜੇ, ਗੁਰਬਾਣੀ ਦੇ ਪਾਠ ਕਰੇ, ਨਿਤਨੇਮ ਕਰੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਉਹਦੇ ਤੇ ਕਿਰਪਾ ਬਣੀ ਰਹੇ, ਉਹਦਾ ਵਿਸ਼ਵਾਸ ਬਣੇ ਗੁਰੂ ਦੇ ਪ੍ਰਤੀ, ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਾਵੇ, ਸੇਵਾ ਕਰੇ, ਸਿਮਰਨ ਕਰੇ, ਥੋੜਾ ਜਿਹਾ ਮਨ ਨੂੰ ਸਕੂਨ ਤਾਂ ਮਿਲਦਾ ਹੈ ਖਾਲਸਾ ਜੀ। ਬਹੁਤਾ ਜ਼ਿਆਦਾ ਆਪਾਂ ਦੁੱਖ ਤਾਂ ਵੰਡਾ ਨਹੀਂ ਸਕਦੇ ਕਿਸੇ ਭੈਣ ਭਰਾ ਦਾ, ਪਰ ਉਹਨੂੰ ਇੱਕ ਰਸਤਾ ਤਾਂ ਦਿਖਾ ਸਕਦੇ ਹਾਂ ਜਿਸ ਦੇ ਨਾਲ ਉਹਦੇ ਦੁੱਖ ਦੂਰ ਹੋਣ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਉਹ ਜੁੜੇ। ਸੋ ਖਾਲਸਾ ਜੀ, ਇਸ ਤਰ੍ਹਾਂ ਵੱਧ ਤੋਂ ਵੱਧ ਤੁਸੀਂ ਵੀ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ Baba Deep Singh ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਿਓ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਓ। ਧੰਨ ਧੰਨ Baba Deep Singh ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਕਾਰਜ ਸਫਲ ਕਰਨੇ, ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ, ਲੰਮੀਆਂ ਉਮਰਾਂ ਬਖਸ਼ਣੀਆਂ। ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ, ਮਿਹਰ ਭਰਿਆ ਹੱਥ ਰੱਖਣਾ ਸਾਰੀਆਂ ਸੰਗਤਾਂ ਤੇ। ਧੰਨ ਧੰਨ Baba Deep Singh ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।